ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਆ। ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਆ ਹਨ, ਤੁਹਾਨੂੰ ਪਤਾ ਹੀ ਆ, ਗਰਮੀ ਵਿੱਚ ਤਾਂ ਬਹੁਤ ਬੁਰਾ ਹਾਲ ਆ, ਪਸ਼ੂਆਂ ਦਾ ਵੀ ਕਿੰਨਾ ਬੁਰਾ ਹਾਲ ਆ। ਇੰਨੀ ਗਰਮੀ ਜ਼ਿਆਦਾ ਹੋ ਚੁੱਕੀ ਹੈ। ਪੱਠੇ ਪੁੱਠੇ ਪਾ ਕੇ ਆਏ ਸੀ ਆਪਾਂ, ਗਰਮੀ ਹੈ ਹੀ ਬਹੁਤ ਜ਼ਿਆਦਾ। ਨਹਾ ਧੋ ਕੇ ਸੋਚਿਆ ਹੁਣ ਵੀਡੀਓ ਬਣਾ ਲਈਏ, ਕਿਉਂਕਿ ਵੀਡੀਓ ਵੀ ਪਾਉਣੀ ਬਹੁਤ ਜ਼ਰੂਰੀ ਹੁੰਦੀ ਹੈ ਡੇਲੀ ਆਪਾਂ ਨੂੰ, ਹਨਾ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗੇ ਸੀ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਆ, ਕਿਉਂਕਿ ਜਿਵੇਂ ਇੰਨੀ ਗਰਮੀ ਪੈਂਦੀ ਆ, ਇੰਨੀ ਗਰਮੀ ਦੇ ਵਿੱਚ ਆਪਾਂ ਸਬਜ਼ੀ ਵਗੈਰਾ ਬਹੁਤ ਕੁਛ ਲਾਉਂਦੇ ਆ, ਪਰ ਫਲ ਨਹੀਂ ਲੱਗਦਾ। ਫੁੱਲ ਲੱਗਦੇ ਆ, ਬੁਝ ਜਾਂਦੇ ਆ, ਫਲ ਲੱਗਦਾ ਨਹੀਂ ਸਬਜ਼ੀ ਨੂੰ। ਆਪਾਂ ਇੰਨਾ ਪਾਣੀ ਲਾਉਂਦੇ ਆ, ਪਰ ਕੀ ਕਰੀਏ, ਤੇ ਫਿਰ ਆਪਣਾ ਮਨ ਅੱਕ ਜਾਂਦਾ, ਕਹਿੰਦਾ ਇਹੋ ਜਿਹੀ ਸਬਜ਼ੀ ਨਾਲ ਤਾਂ ਵੀ ਛੱਡੋ ਪਰਾਂ, ਲਾਓ ਨਾ, ਮੁੱਲ ਲੈਣੀ ਸੌਖੀ ਆ। ਪਰ ਮੁੱਲ ਜਿਹੜੀ ਲੈਂਦੇ ਉਹ ਰੇਹਾਂ ਸਪਰੇਆਂ ਵਾਲੀ ਹੁੰਦੀ ਆ। ਉਹ ਆਪਾਂ ਨੂੰ ਪਤਾ ਕਿੰਨੀ ਰੇਹ ਸਪਰੇਅ ਕੀਤੀ ਹੁੰਦੀ, ਕਿੱਦਾਂ ਦੀ ਹੁੰਦੀ, ਆਪਾਂ ਨੂੰ ਨਹੀਂ ਪਤਾ ਕਿਹੜੀ ਕੈਮੀਕਲ ਦਵਾਈਆਂ ਉਹਨਾਂ ਤੇ ਛਿੜਕੀਆਂ ਹੁੰਦੀਆਂ ਨਾ, ਤੇ ਬੇਹੀਆਂ ਤਵਈਆਂ ਦਵਾ ਸਬਜ਼ੀਆਂ ਹੁੰਦੀਆਂ। ਜਿਹੜੀ ਘਰ ਦੀ ਸਬਜ਼ੀ ਉਹਦੇ ਵਰਗੀ ਰੀਸ ਨਹੀਂ ਹੈਗੀ। ਆਪਾਂ ਤੁਹਾਨੂੰ ਇੱਕ ਤਰੀਕਾ ਦੱਸਦੇ ਹਾਂ ਜਿਹਦੇ ਨਾਲ ਕਿ ਜਿਹੜੀ ਘਰ ਦੀ ਸਬਜ਼ੀ ਲਈ ਹੋਈ ਆ ਤੇ ਵਾਧੂ ਹੋਊਗੀ ਤੇ ਕੋਈ ਫੁੱਲ ਨਹੀਂ ਸੁੱਕਦਾ, ਕੁਛ ਵੀ ਨਹੀਂ ਹੁੰਦਾ। ਆਜੋ ਤੁਹਾਨੂੰ ਤਰੀਕਾ ਦੱਸਿਓ ਕੀ ਆ। ਹਾਂਜੀ, ਉਹ ਕੀ ਹੈਗਾ? ਉਹ ਹੈਗੀ lassi, ਖੱਟੀ lassi, ਕਿਉਂਕਿ ਗਰਮੀ ਹੈਗੀ, ਗਰਮੀ ਵਿੱਚ ਹਰ ਇੱਕ ਘਰ 'ਚ lassi ਬਣਦੀ ਆ। ਪਰ ਜਦੋਂ ਬੇਹੀ lassi ਹੋ ਜਾਂਦੀ ਹੈ, ਜਿਵੇਂ 2 ਦਿਨਾਂ ਦਾ ਦਹੀਂ ਖੱਟਾ ਹੋ ਜਾਂਦਾ, lassi ਖੱਟੀ ਹੋ ਜਾਂਦੀ ਰੱਖੀ ਹੋਈ, ਤੇ ਉਹ ਫਿਰ ਆਪਾਂ ਡੋਲ ਦਿੰਦੇ ਆ, ਨਾਲੀ ਵਗੈਰਾ 'ਚ ਡੋਲ ਦਿੰਦੇ ਆ, ਹਨਾ, ਕਹਿੰਦੇ ਛੱਡੋ ਇਹ ਤਾਂ ਖਰਾਬ ਹੋ ਗਈ, ਖੱਟੀ ਹੈ, ਪੀਤੀ ਨਹੀਂ ਜਾਂਦੀ। ਪਰ ਇਹ lassi ਜਿਹੜੀ ਖੱਟੀ ਹੁੰਦੀ ਬਹੁਤ ਜ਼ਿਆਦਾ ਫਾਇਦੇਮੰਦ ਆ ਸਬਜ਼ੀਆਂ ਫਲਾਂ ਲਈ। ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿਵੇਂ ਇਹ ਪਾਉਂਦੇ ਆ ਤੇ ਕਿਵੇਂ ਸਬਜ਼ੀ ਵਗੈਰਾ ਆਪਣੇ ਲੱਗਦੇ। ਦਹੀਂ ਹੈਗਾ, ਜਿਵੇਂ ਆਪਣੇ ਕੁੱਜਿਆਂ 'ਚ ਦਹੀਂ ਜੰਮੇ ਪਏ ਹੁੰਦੇ ਆ, ਦੇਖੋ ਕੁੱਜਿਆਂ ਵਿੱਚ ਦਹੀਂ ਵਗੈਰਾ ਹੁੰਦੇ ਆ, ਇਹ ਦਹੀਂ ਖੱਟੇ ਹੋ ਜਾਂਦੇ ਆ ਪਏ, ਹਨਾ। ਜਿਵੇਂ ਹੁਣ ਗਰਮੀ ਨਾਲ ਸਵੇਰੋਂ ਜਮਾਇਆ, ਸ਼ਾਮ ਤੋਂ ਜੇ ਬਾਹਰ ਪਿਆ ਦਹੀਂ ਖੱਟਾ ਹੋ ਜਾਣਾ। ਇਸ ਦਹੀਂ ਨੂੰ ਆਪਾਂ lassi ਬਣਾ ਕੇ ਤੇ ਪੌਦਿਆਂ ਨੂੰ ਪਾਉਣੀ ਆ। ਕਿਵੇਂ ਪਾਉਣੀ ਆਇਓ ਤੁਹਾਨੂੰ ਦਿਖਾਈਏ, ਆਪਾਂ ਬਾਹਰਲੇ ਘਰੇ ਚੱਲ ਕੇ ਦਿਖਾਉਂਦੇ ਆ। ਹਾਂਜੀ, ਆਪਾਂ ਆ ਗਏ ਪਲਾਟ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਨਿੱਕੀਆਂ ਜਿਹੀਆਂ ਤੋਰੀਆਂ ਆਪਣੇ ਲੱਗੀਆਂ ਹੋਈਆਂ, ਬੇਲ ਛੋਟੀ ਜਿਹੀ ਆ ਚੜ੍ਹੀ ਹੋਈ ਬਸ ਇਹਨੂੰ। ਉਹਦੇ ਨਿੱਕੀਆਂ ਨਿੱਕੀਆਂ ਤੋਰੀਆਂ ਤੇ ਕੱਦੂਆਂ ਦੀ ਵੇਲ ਆ। ਤੇ ਇੱਧਰ ਆਪਣੇ ਤੁਹਾਨੂੰ ਮਿਰਚਾਂ ਦੇ ਬੂਟੇ ਦਿਖਾਉਂਦੇ ਆ। ਦੇਖੋ ਮਿਰਚਾਂ ਕਿਵੇਂ ਭਰੀਆਂ ਪਈਆਂ, ਦੀਂਹਦੀਆਂ ਹੋਣੀਆਂ ਤੁਹਾਨੂੰ ਲੱਗੀਆਂ। ਆਹ ਦੇਖੋ ਤੋੜੀਆਂ ਵੀ ਹੋਈਆਂ ਮਿਰਚਾਂ, ਹਨਾ। ਇਹਨਾਂ ਨੂੰ ਆਪਾਂ ਕੀ ਕਰਦੇ ਆ, ਆਪਾਂ ਕੱਚੀ ਜਿਹੜੀ lassi ਆ, ਖੱਟੀ lassi, ਇਹੀ ਪਾਉਂਦੇ ਆ। ਬੂਟੇ ਨੂੰ ਇੱਦਾਂ ਜੜ 'ਚ ਪਾ ਦੇਣੀ ਆ। ਇੱਧਰ ਆਪਾਂ ਕੱਦੂ ਨੂੰ ਲੱਗਣ ਲਾਏ ਨੇ ਕੱਦੂਆਂ ਜੜ, ਇੱਧਰ ਮਿਰਚਾਂ ਦੀਆਂ ਜੜ੍ਹਾਂ ਨੂੰ ਖੱਟੀ lassi ਆਪਾਂ ਪਾਉਣੀ ਆ। ਇੱਧਰ ਵੀ ਆਪਣੀਆਂ ਮਿਰਚਾਂ ਦਾ ਬੂਟਾ ਦੇਖ ਸਕਦੇ ਹੋ, ਮਿਰਚਾਂ ਲੱਗੀਆਂ ਹੋਈਆਂ। ਆਪਾਂ ਖੱਟੀ lassi ਪਾਉਣੀ ਆ, ਖੱਟੀ lassi ਨਾਲ ਆਪਣੇ ਬੂਟਿਆਂ ਨੂੰ ਫਲ ਵਾਧੂ ਲੱਗਦਾ। ਜੇ ਤੁਸੀਂ ਛਿੜਕਾਅ ਕਰਨਾ ਚਾਹੋ ਛਿੜਕਾਅ ਕਰ ਸਕਦੇ ਹੋ, ਨਹੀਂ ਤੁਸੀਂ ਖੱਟੀ lassi ਪਾ ਦਿਓ, ਦੇਖਿਓ ਤੁਹਾਡੇ ਬੇਲਾਂ ਬੂਟਿਆਂ ਨੂੰ ਫਲ ਲੱਗਦਾ। ਆਪਣੇ ਦੇਖੋ ਕਿੰਨੀਆਂ ਨਿੱਕੀ ਜਿਹੀ ਤੋਰੀ ਲੱਗੀ ਹੋਈ ਆ, ਉੱਪਰ ਵੀ ਦੋ ਤਿੰਨ ਲੱਗੇ ਹੋਏ ਛੋਟੇ, ਹੁਣ ਮੈਂ ਦਿਖਾਉਂਦੀ ਆ। ਦੇਖੋ ਦੀਂਹਦੀਆਂ ਹੋਣਗੀਆਂ ਸ਼ਾਇਦ ਤੁਹਾਨੂੰ।
ਆਪਾਂ ਖੱਟੀ lassi ਪਕਾਉਂਦੇ ਆ, ਜਾਂ ਇਹਦੀ ਸਪਰੇਅ ਕਰ ਦਿਓ ਜਾਂ ਤੁਸੀਂ ਖੱਟੀ lassi ਪਾ ਦਿਓ। ਇੱਧਰ ਆਪਣੇ ਨਿੰਬੂ ਲੱਗੇ, ਆਹ ਲੱਗੇ ਸੰਤਰੇ ਨਿੱਕੇ ਨਿੱਕੇ, ਇਹਨੂੰ ਵੀ ਆਪਾਂ ਖੱਟੀ lassi ਪਾਈ ਦੀ ਆ, ਹੁਣ ਆਪਣੇ ਕੋਲ ਜੇ ਥੋੜੀ ਸੀ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਸਬਜ਼ੀਆਂ ਨੂੰ, ਬੂਟਿਆਂ ਨੂੰ, ਹਨਾ, ਵੇਲਾਂ ਨੂੰ ਖੱਟੀ lassi ਪਾਓ ਤੇ ਦੇਖਿਓ ਤੁਹਾਡੇ ਵੇਲਾਂ ਨੂੰ ਸਬਜ਼ੀ ਵਗੈਰਾ ਕਿੰਨੀ ਲੱਗਦੀ, ਹਨਾ। ਖੱਟੀ lassi ਆਮ ਘਰ ਵਿੱਚ ਹੁੰਦੀ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.